ਤੁਸੀਂ ਦੇਖ ਰਹੇ ਹੋ nidarpunjabimedia। ਵੱਡੀ ਖਬਰ ਸਾਹਮਣੇ ਆ ਰਹੀ ਹੈ, ਸੰਗਰੂਰ ਦੇ ਵਿੱਚ ਸੁਖਪਾਲ ਖਹਿਰਾ ਦੀ ਜਨਸਭਾ ਦੇ ਵਿੱਚ ਵੱਡਾ ਹੰਗਾਮਾ ਹੋਇਆ ਹੈ। ਤੁਹਾਨੂੰ ਦੱਸ ਦਈਏ ਕਿ ਗੁਰਸਿਮਰਨ ਮਹੰਤ ਵੱਲੋਂ ਇਹ ਪ੍ਰਦਰਸ਼ਨ ਕੀਤਾ ਗਿਆ। ਜਦੋਂ ਸੁਖਪਾਲ ਸਿੰਘ ਖਹਿਰਾ ਸਟੇਜ ਦੇ ਉੱਤੇ ਪਹੁੰਚਦੇ ਨੇ, ਭਾਸ਼ਣ ਦੇ ਰਹੇ ਹੁੰਦੇ ਨੇ, ਤਾਂ ਉਸ ਸਮੇਂ ਸਿਮਰਨ ਮਹੰਤ ਸਟੇਜ ਤੇ ਪਹੁੰਚ ਕੇ ਹੰਗਾਮਾ ਕਰ ਦਿੰਦੀ ਹੈ, ਜਿਸ ਤੋਂ ਬਾਅਦ ਕਾਂਗਰਸੀ ਵਰਕਰਾਂ ਵੱਲੋਂ ਉਸ ਦੀ ਗੱਡੀ ਦੀ ਭੰਨਤੋੜ ਕੀਤੀ ਜਾਂਦੀ ਹੈ ਤੇ ਸਿਮਰਨ ਮਹੰਤ ਦੀ ਵੀ ਕੁੱਟਮਾਰ ਕੀਤੀ ਜਾਂਦੀ ਹੈ। ਵੱਡੀ ਖਬਰ ਦਰਸ਼ਕਾਂ ਨਾਲ ਸਾਂਝੀ ਕਰ ਰਹੇ ਹਾਂ ਕਿ ਇਹ ਸੰਗਰੂਰ ਦੇ ਪਿੰਡ ਲੱਡਾ ਦੀ ਘਟਨਾ ਹੈ, ਜਿੱਥੇ ਇਹ ਘਟਨਾ ਵਾਪਰੀ ਹੈ। ਜਦੋਂ ਸੁਖਪਾਲ ਸਿੰਘ ਖਹਿਰਾ, ਜੋ ਕਿ ਸੰਗਰੂਰ ਤੋਂ ਲੋਕ ਸਭਾ ਚੋਣ ਲੜ ਰਹੇ ਨੇ, ਉਮੀਦਵਾਰ ਨੇ congress ਪਾਰਟੀ ਵੱਲੋਂ, ਜਦੋਂ ਉਹ ਪਿੰਡ ਲੱਡਾ ਪਹੁੰਚਦੇ ਨੇ, ਕਿਉਂਕਿ ਲੱਡਾ ਦੇ ਸਰਪੰਚ ਮਿੱਠੂ ਸਿੰਘ ਵੱਲੋਂ ਇਹ ਜਿਹੜੀ ਜਨਸਭਾ ਸੱਦੀ ਗਈ ਸੀ, ਸੁਖਪਾਲ ਖਹਿਰਾ ਨੂੰ ਉੱਥੇ ਬੁਲਾਇਆ ਗਿਆ ਸੀ ਅਤੇ ਜਿਸ ਦੌਰਾਨ ਸਿਮਰਨ ਮਹੰਤ ਵੀ ਉੱਥੇ ਪਹੁੰਚ ਜਾਂਦੀ ਹੈ। ਇਹ ਪੂਰਾ ਵਿਵਾਦ ਕੀ ਹੈ, ਇਸ ਦੇ ਪਿੱਛੇ ਕਾਰਨ ਕੀ ਨੇ, ਇਹ ਘਟਨਾ ਕਿਉਂ ਵਾਪਰੀ, ਉਹ ਵੀ ਤੁਹਾਨੂੰ ਦੱਸਾਂਗੇ। ਫਿਲਹਾਲ ਦਰਸ਼ਕਾਂ ਨੂੰ ਦੱਸ ਦਈਏ ਕਿ ਇਹ ਘਟਨਾ ਵਾਪਰੀ ਹੈ ਜਿੱਥੇ ਸਿਮਰਨ ਮਹੰਤ ਦੀ ਕਾਂਗਰਸੀ ਵਰਕਰਾਂ ਨੇ ਖੂਬ ਕੁੱਟਮਾਰ ਕੀਤੀ ਅਤੇ ਉਸ ਦੀ ਜਿਹੜੀ ਗੱਡੀ ਸੀਗੀ, ਸਵਿਫਟ ਡਿਜ਼ਾਇਰ ਗੱਡੀ, ਉਹ ਵੀ ਭੰਨਣ ਦੀ ਕੋਸ਼ਿਸ਼ ਕੀਤੀ ਤੇ ਗੱਡੀ ਭੰਨ ਵੀ ਦਿੱਤੀ ਹੈ। ਤੇ ਇਹ ਜਿਹੜੀ ਘਟਨਾ ਹੈ ਉਹ ਪਿੰਡ ਲੱਡਾ ਦੇ ਵਿੱਚ ਵਾਪਰੀ ਹੈ। ਸੰਗਰੂਰ ਦਾ ਪਿੰਡ ਹੈ। ਦਰਸ਼ਕਾਂ ਨੂੰ ਦੱਸ ਦਈਏ ਕਿ ਜਿਹੜੇ ਸੰਗਰੂਰ ਦੇ ਲੱਡਾ ਦੇ ਸਰਪੰਚ ਨੇ ਮਿੱਠੂ ਸਿੰਘ, ਉਸ ਦਾ ਜਿਹੜਾ ਵਿਆਹ ਹੋਇਆ ਸੀਗਾ ਸਿਮਰਨ ਮਹੰਤ ਦੇ ਨਾਲ ਕੁਝ ਸਮਾਂ ਪਹਿਲਾਂ, ਪਰ ਉਸ ਤੋਂ ਬਾਅਦ ਜਿਹੜਾ ਇੱਕ ਦੂਜੇ ਤੋਂ ਇਹ ਅੱਡ ਹੋ ਜਾਂਦੇ ਨੇ, ਪਰ ਉਸ ਨੂੰ ਲੈ ਕੇ ਵਿਵਾਦ ਚੱਲ ਰਿਹਾ ਸੀ, ਜਿਸ ਦੇ ਮੱਦੇਨਜ਼ਰ ਸਿਮਰਨ ਮਹੰਤ ਉੱਥੇ ਪਹੁੰਚਦੀ ਹੈ। ਸੁਖਪਾਲ ਖਹਿਰਾ, ਜੋ ਕਿ ਫਿਲਹਾਲ ਵੀ ਐਮਐਲਏ ਨੇ, ਪਰ ਸੰਗਰੂਰ ਤੋਂ ਲੋਕ ਸਭਾ ਦੀ ਚੋਣ ਲੜ ਰਹੇ ਨੇ, ਜਦੋਂ ਪਿੰਡ ਲੱਡਾ ਦੇ ਵਿੱਚ ਉਹ ਜਨਤਾ ਨੂੰ ਸੰਬੋਧਨ ਕਰ ਰਹੇ ਹੁੰਦੇ ਨੇ ਤਾਂ ਸਟੇਜ ਦੇ ਉੱਤੇ ਉਹਨਾਂ ਦੇ ਐਨ ਸਾਹਮਣੇ ਪਹੁੰਚ ਜਾਂਦੀ ਹੈ ਸਿਮਰਨ ਮਹੰਤ, ਤਾਂ ਤਾੜੀਆਂ ਮਾਰ ਕੇ ਪ੍ਰਦਰਸ਼ਨ ਕਰਨਾ ਸ਼ੁਰੂ ਕਰ ਦਿੰਦੀ ਹੈ, ਜਿਸ ਤੋਂ ਬਾਅਦ ਕਾਂਗਰਸੀ ਵਰਕਰਾਂ ਨੂੰ ਗੁੱਸਾ ਆ ਜਾਂਦਾ ਤੇ ਉਸ ਦੀ ਕੁੱਟਮਾਰ ਕਰ ਦਿੰਦੇ ਨੇ, ਉਸ ਦੇ ਵਾਲ ਖਿਲਾਰ ਦਿੰਦੇ ਨੇ। ਉਸ ਤੋਂ ਬਾਅਦ ਉਸ ਨੂੰ ਪੁਲਿਸ ਨੇ ਸੁਰੱਖਿਅਤ ਉੱਥੋਂ ਗੱਡੀ ਵਿੱਚ ਬਿਠਾ ਕੇ ਭੇਜ ਦਿੱਤਾ। ਹਾਲਾਂਕਿ ਗੱਡੀ ਭੰਨਣ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਹੈ, ਜੋ ਤਸਵੀਰਾਂ ਸਾਹਮਣੇ ਆਈਆਂ ਨੇ। ਉਸ ਤੋਂ ਬਾਅਦ ਹੁਣ ਇਹ ਜਾਣਕਾਰੀ ਮਿਲ ਰਹੀ ਹੈ ਕਿ ਸਿਮਰਨ ਮਹੰਤ ਥਾਣੇ ਦੇ ਵਿੱਚ ਚਲੀ ਗਈ ਹੈ। ਹੋ ਸਕਦਾ ਹੈ ਕਿ ਪਰਚਾ ਵੀ ਦਰਜ ਕਰਵਾਇਆ ਜਾਵੇ, ਵੱਡੀ ਕਾਰਵਾਈ ਹੋਵੇ ਉਹਨਾਂ ਕਾਂਗਰਸੀ ਵਰਕਰਾਂ ਦੇ ਉੱਤੇ। ਸੁਖਪਾਲ ਖਹਿਰਾ ਦੀਆਂ ਮੁਸ਼ਕਲਾਂ ਵੀ ਵੱਧ ਸਕਦੀਆਂ ਨੇ, ਕਿਉਂਕਿ ਉਹਨਾਂ ਦੀ ਜਨਸਭਾ ਦੌਰਾਨ ਇਹ ਵੱਡਾ ਹੰਗਾਮਾ ਹੋਇਆ ਹੈ। ਪਿੰਡ ਲੱਡਾ, ਜਿਹੜਾ ਕਿ ਸੰਗਰੂਰ ਜ਼ਿਲ੍ਹੇ ਦਾ ਇੱਕ ਪਿੰਡ ਹੈ, ਜਿੱਥੋਂ ਦਲਵੀਰ ਗੋਲਡੀ ਵੀ ਦੋਸਤ ਸੀਗੇ, ਮਿੱਠੂ ਸਿੰਘ ਦੇ ਦੋਸਤ ਰਹੇ ਨੇ ਦਲਵੀਰ ਗੋਲਡੀ। ਜਦੋਂ 2017 ਵਿੱਚ ਐਮਐਲਏ ਬਣਦੇ ਨੇ ਕੈਪਟਨ ਸਰਕਾਰ ਦੇ ਵਿੱਚ, ਤਾਂ ਉਸ ਸਮੇਂ ਦੇ ਦੌਰਾਨ ਜਿਹੜਾ ਮਿੱਠੂ ਸਿੰਘ ਸਰਪੰਚ ਸੀਗਾ, ਉਹ ਉਹਨਾਂ ਦਾ ਦੋਸਤ ਸੀਗਾ, ਤਾਂ ਉਹਨਾਂ ਵੱਲੋਂ ਸੁਖਪਾਲ ਖਹਿਰਾ ਨੂੰ ਉੱਥੇ ਸੱਦਾ ਗਿਆ ਸੀ। ਤਾਂ ਜਿਹੜਾ ਜਨਸਭਾ ਨੂੰ ਸੰਬੋਧਨ ਕਰ ਰਹੇ ਸੀ, ਇਸ ਦੌਰਾਨ ਇਹ ਵੱਡੀ ਘਟਨਾ ਵਾਪਰਦੀ ਹੈ। ਸਿਮਰਨ ਮਹੰਤ ਵੱਲੋਂ ਜਿਹੜਾ ਵਿਵਾਦ ਚੱਲ ਰਿਹਾ ਸੀ ਮਿੱਠੂ ਸਿੰਘ ਨਾਲ, ਉਸ ਦੇ ਮੱਦੇਨਜ਼ਰ ਉੱਥੇ ਪ੍ਰਦਰਸ਼ਨ ਕੀਤਾ ਜਾਂਦਾ ਹੈ, ਖੂਬ ਹੰਗਾਮਾ ਕੀਤਾ ਜਾਂਦਾ ਹੈ ਸੁਖਪਾਲ ਖਹਿਰਾ ਦੀ ਸਟੇਜ ਦੇ ਉੱਤੇ। ਖਹਿਰਾ ਬੋਲਣਾ ਬੰਦ ਕਰ ਦਿੰਦੇ ਨੇ। ਉਸ ਤੋਂ ਬਾਅਦ ਕਾਂਗਰਸੀ ਵਰਕਰ ਉਸ ਦੀ ਕੁੱਟਮਾਰ ਕਰਦੇ ਨੇ ਤੇ ਉਸ ਨੂੰ ਗੱਡੀ ਦੇ ਵਿੱਚ ਬੈਠ ਕੇ ਸਿਮਰਨ ਮਹੰਤ ਫਿਰ ਉੱਥੋਂ ਚਲੀ ਜਾਂਦੀ ਹੈ, ਤਾਂ ਜਿਸ ਤੋਂ ਬਾਅਦ ਉਹ ਥਾਣੇ ਪਹੁੰਚ ਜਾਂਦੀ ਹੈ ਤੇ ਹੁਣ ਪਰਚਾ ਦਰਜ ਹੋ ਸਕਦਾ ਹੈ ਕਾਂਗਰਸੀ ਵਰਕਰਾਂ ਦੇ ਉੱਤੇ। ਵੱਡੀ ਖਬਰ ਦਰਸ਼ਕਾਂ ਨਾਲ ਸਾਂਝੀ ਕਰ ਰਹੇ ਹਾਂ ਕਿ ਖਹਿਰਾ ਦੀ ਜਨਸਭਾ ਦੇ ਵਿੱਚ ਵੱਡਾ ਹੰਗਾਮਾ ਕਰ ਦਿੱਤਾ ਹੈ ਸਿਮਰਨ ਮਹੰਤ ਨੇ। ਸੰਗਰੂਰ ਜ਼ਿਲ੍ਹੇ ਦਾ ਪਿੰਡ ਹੈ ਲੱਡਾ, ਜੋ ਕਿ ਜਿੱਥੇ ਦਾ ਕਾਂਗਰਸੀ ਜਿਹੜਾ ਸਰਪੰਚ ਹੈ ਮਿੱਠੂ ਸਿੰਘ, ਉਸ ਦੇ ਨਾਲ ਵਿਆਹ ਵੀ ਹੋਇਆ ਸੀ ਸਿਮਰਨ ਮਹੰਤ ਦਾ ਕੁਝ ਸਮਾਂ ਪਹਿਲਾਂ, ਪਰ ਉਹਨਾਂ ਦੇ ਵਿਚਾਲੇ ਅਣਬਣ ਹੋ ਜਾਂਦੀ ਹੈ ਤੇ ਬਾਅਦ ਵਿੱਚ ਵਿਵਾਦ ਚੱਲਦਾ ਹੈ। ਤਾਂ ਹੋ ਸਕਦਾ ਹੈ ਉਸੇ ਵਿਵਾਦ ਦੇ ਚੱਲਦੇ ਸਿਮਰਨ ਮਹੰਤ ਉੱਥੇ ਪਹੁੰਚੀ ਹੋਵੇ, ਜਿਸ ਵੱਲੋਂ ਜਿਹੜਾ ਇਹ ਘਟਨਾ ਨੂੰ ਅੰਜਾਮ ਦਿੱਤਾ ਗਿਆ। ਤਾਂ ਦੇਖਣਾ ਹੋਵੇਗਾ ਕਿ ਕਾਰਵਾਈ ਕਿਸ ਵੱਲੋਂ ਕਿਸ ਤੇ ਕਰਵਾਈ ਜਾਂਦੀ ਹੈ। ਹੋ ਸਕਦਾ ਹੈ ਕਿ ਕਾਂਗਰਸੀ ਵਰਕਰਾਂ ਵੱਲੋਂ ਸਿਮਰਨ ਮਹੰਤ ਤੇ ਵੀ ਕਾਰਵਾਈ ਕਰਵਾਈ ਜਾਵੇ ਕਿ ਖਹਿਰਾ ਦੀ ਜਨਸਭਾ ਵਿੱਚ ਆ ਕੇ ਹੰਗਾਮਾ ਕਰਨ ਦਾ ਕੀ ਕਾਰਨ ਹੈ। ਉਧਰ ਜਿਹੜੀ ਕੁੱਟਮਾਰ ਕੀਤੀ ਗਈ ਹੈ, ਉਹ ਵੀ ਇੱਕ ਕ੍ਰਾਈਮ ਬਣਦਾ ਹੈ, ਇੱਕ ਜੁਰਮ ਬਣਦਾ ਹੈ। ਤਾਂ ਇਸ ਮੁਤਾਬਕ ਜਿਹੜੇ ਸਿਮਰਨ ਮਹੰਤ ਵੱਲੋਂ ਵੀ ਪਰਚਾ ਦਰਜ ਕਰਵਾਇਆ ਜਾ ਸਕਦਾ ਹੈ, ਜਿਸ ਵਿੱਚ ਸੁਖਪਾਲ ਖਹਿਰਾ ਸਮੇਤ ਮੁਸ਼ਕਲਾਂ ਵੱਧ ਸਕਦੀਆਂ ਨੇ ਕਾਂਗਰਸੀ ਵਰਕਰਾਂ ਦੀਆਂ। ਸੋ ਵੱਡੀ ਖਬਰ ਦਰਸ਼ਕਾਂ ਨਾਲ ਸਾਂਝੀ ਕਰ ਰਹੇ ਹਾਂ ਕਿ ਪਿੰਡ ਲੱਡਾ ਦੇ ਵਿੱਚ ਹੰਗਾਮਾ ਹੁੰਦਾ ਹੈ। ਜੁੜੇ ਰਹੋ nidarpunjabimedia ਨਾਲ। ਧੰਨਵਾਦ।